ਪਿਛਲੇ ਸਾਲ ਦਾਣਾ ਮੰਡੀ ਵਿੱਚ ਬਰਸਾਤਾਂ ਦੇ ਕਾਰਨ ਕਣਕ ਖਰਾਬ ਹੋ ਗਈ ਸੀ ਅਤੇ ਕਣਕ ਦੇ ਗੱਟਿਆਂ ਦੇ ਉੱਪਰੋਂ ਦੀ ਬਰਸਾਤਾਂ ਦਾ ਪਾਣੀ ਜਾਣ ਲੱਗਿਆ, ਜਿਸ ਤੋਂ ਬਾਅਦ ਕਿਸਾਨਾਂ ਨੇ ਇਸ ਦੀ ਸ਼ਿਕਾਇਤ ਮੰਡੀ ਬੋਰਡ ਅਧ ਉੱਚ ਅਧਿਕਾਰੀਆਂ ਕੋਲ ਅਤੇ ਪੰਜਾਬ ਸਰਕਾਰ ਕੋਲ ਕੀਤੀ, ਜਿਸ ਤੋਂ ਬਾਅਦ ਅੱਜ ਪੰਜਾਬ ਸਰਕਾਰ ਅਤੇ ਮੰਡੀ ਬੋਰਡ ਦੇ ਅਧਿਕਾਰੀਆਂ ਵੱਲੋਂ ਸ਼ਿਕਾਇਤਕਰਤਾ ਬੂਟਾ ਸਿੰਘ ਚਿਮਨੇਵਾਲਾ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਪੰਜਾਬ ਦੇ ਪ੍ਰੈਸ ਸਕੱਤਰ, ਉਹਨਾਂ ਦੇ ਸਾਥੀ ਨੂੰ ਬੁਲਾਇਆ ਅਤੇ ਕਿਹਾ ਵੀ ਇਨਕੁਆਇਰੀ ਦਾ ਟਾਈਮ ਹੈ। ਜਦੋਂ ਉਹ ਦਫ਼ਤਰ ਵਿੱਚ ਪੁੱਜੇ ਤਾਂ ਡੀਐਮਓ ਆਪਣੀ ਸੀਟ ਤੇ ਨਹੀਂ ਸੀ। ਰੋਸ ਸਰੂਪ ਉਹਨਾਂ ਨੇ ਹੋਰ ਕੀ ਕੁਝ ਕਿਹਾ। ਇਸ ਸੰਬੰਧ ਵਿੱਚ ਡੀਐਮਓ ਦੇ ਫੋਨ ਤੇ ਰਿੰਗ ਕੀਤੀ ਤਾਂ ਫੋਨ ਦੀ ਘੰਟੀ ਵੱਜਦੀ ਰਹੀ, ਪਰ ਡੀਐਮਓ ਵੱਲੋਂ ਫੋਨ ਨਹੀਂ ਚੱਕਿਆ ਗਿਆ। ਹੋਰ ਬੋਲਦੇ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਕੀ ਸ਼ੁਭ ਨਾਮ ਹੈ?
ਮੈਂ ਬੂਟਾ ਸਿੰਘ ਚਿਮਨੇਵਾਲਾ, ਪ੍ਰੈਸ ਸਕੱਤਰ, ਪੰਜਾਬ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਤੇ ਮੇਰੇ ਨਾਲ ਆ ਸਰਦਾਰ ਨਿਸ਼ਾਨ ਸਿੰਘ, ਜ਼ਿਲ੍ਹਾ ਪ੍ਰਧਾਨ ਜਥੇਬੰਦੀ।
ਜੀ। ਠੀਕ ਹੈ ਜੀ, ਤੇ ਡੀਐਮਓ ਸਾਹਿਬ ਦੇ ਦਫ਼ਤਰ ਆਏ ਹੋ ਸ਼ਲੋਦ ਬਿਸ਼ਨੋਈ ਜੀ ਦੇ, ਕੀ ਮਸਲਾ ਕੀ ਹੈ ਸਰ?
ਹਾਂ ਹਾਂ ਅੱਜ ਮਸਲਾ ਇਹ ਹੈ ਵੀ ਪਿੱਛੇ ਆਪਣੇ ਕਣਕ ਦਾ ਸੀਜ਼ਨ ਹੋਇਆ ਸੀ। ਕਣਕ ਦੇ ਸੀਜ਼ਨ ਵਿੱਚ ਸਭ ਤੋਂ ਵੱਡੀ ਮੰਡੀ ਖੰਨਾ, ਏਸ਼ੀਆ ਦੀ ਸਭ ਤੋਂ ਵੱਡੀ ਮ- ਮੰਡੀ, ਉਸ ਤੋਂ ਵੱਧ ਨੁਕਸਾਨ ਮਾਰਕੀਟ ਕਮੇਟੀ ਫਾਜ਼ਿਲਕਾ ਦੇ ਵਿੱਚ ਹੋਇਆ ਸੀ ਕਣਕ ਦਾ।
ਜੀ। ਹਾਂਜੀ। ਜੀ। ਜੀ।
ਕਣਕ ਦੀ ਬੜੀ ਪਰਵਾਹੀ ਅਸੀਂ ਉੱਥੇ ਵੇਖਿਆ ਸੀਗਾ ਵੀ ਕਿਸਾਨ ਕਿਵੇਂ ਰੋਂਦੇ ਆ।
ਜੀ।
ਕਿਸਾਨ ਕਣਕ ਪੈਦਾ ਕਰ ਸਕਦੇ ਆ, ਸਾਂਭ ਨਹੀਂ ਸਕਦੇ ਗੇ।
ਜੀ। ਇੱਧਰ ਆਓ। ਠੀਕ ਹੈ, ਨਾਲ ਆ ਜਾਓ।
ਪਰ ਜਦੋਂ ਅਸੀਂ ਦੇਖਿਆ ਵੀ ਇੱਥੇ ਮੰਡੀਆਂ ਦੇ ਵਿੱਚ ਇੰਨੇ ਅੰਬਾਰ ਲੱਗੇ ਆ ਤੇ ਮੰਡੀਆਂ ਦੀਆਂ ਜਿਹੜੀਆਂ ਬੋਰੀਆਂ ਭਰੀਆਂ, ਉਹਦੇ ਉੱਤੋਂ ਦੀ ਪਾਣੀ ਜਾਂਦਾ ਸੀ।
ਜੀ।
ਅਸੀਂ ਉਸ ਟਾਈਮ ਤੇ ਪੰਜਾਬ ਸਰਕਾਰ ਨੂੰ, ਮੰਡੀ ਬੋਰਡ ਨੂੰ ਇਹ ਗੁਹਾਰ ਲਾਈ ਸੀ ਵੀ ਕਿਸਾਨਾਂ ਦਾ ਕੀ ਕਸੂਰ ਹੈ?
ਜੀ।
ਕਿਸਾਨ ਤਾਂ ਅੱਗੇ ਹੀ ਮਰਿਆ, ਕਰਜ਼ੇ ਦੇ ਵਿੱਚ ਮਰੇ ਪਏ ਆ। ਕਦੇ ਤੁਸੀਂ ਭਾ- ਭਾਰਤ ਮਾਲਾ ਕੱਢੀ ਜਾਂਦੇ ਆ, ਕਦੇ ਜ਼ਮੀਨਾਂ ਉੱਪਰ ਕਰੀ ਜਾਂਦੇ ਆ, ਜਿਹੜੀ ਸਾਡੀ ਰਹਿੰਦੀ ਖੁੰਦੀ ਆ ਤੁਸੀਂ ਆਹ ਕਰੀ ਜਾਂਦੇ ਆ, ਸਾਡੇ ਤਿੰਨ ਖੇਤੀ ਕਾਨੂੰਨ ਵੀ ਸਾਡੇ ਤੇ ਮੜਤੇ ਆ, ਕੀ ਕਰੀ ਜਾਂਦੇ ਆ?
ਜੀ।
ਉਹ- ਇਹ ਸਾਡੀ ਬੇਨਤੀ ਪੰਜਾਬ ਸਰਕਾਰ ਪਹੁੰਚੇ। ਉਹਨਾਂ ਨੇ ਇਹਦੇ ਵਿਸ਼ਲੇਸ਼ਣ ਵਾਸਤੇ ਇਹ ਸਾਨੂੰ ਸੱਦਿਆ ਸੀ। ਅਸੀਂ ਅੱਜ ਫੇਰ ਕਹਿੰਦੇ ਹਾਂ ਵੀ ਜਿਹੜੇ ਕਣਕ ਨੁਕਸਾਨ ਹੋਈ ਸੀ, ਨਾ ਆੜ੍ਹਤੀਆਂ ਦਾ ਉਹਦੇ ਵਿੱਚ ਪੂਰਾ ਗਿਆ, ਨਾ ਪ੍ਰਸ਼ਾਸਨ ਦਾ ਨੁਕਸਾਨ ਗਿਆ, ਨਾ ਮੰਡੀ ਬੋਰਡ ਦੇ ਜਿਹੜੇ ਅਫੀਸਰ ਬੈਠੇ ਆ ਇੱਥੇ, ਨਾ ਉਹਨਾਂ ਦਾ ਨੁਕਸਾਨ ਹੈ। ਜੇ ਨੁਕਸਾਨ ਹੋਇਆ ਤਾਂ ਸਿਰਫ ਕਿਸਾਨ ਦਾ ਹੋਇਆ, ਕਿਉਂਕਿ ਜਿਹੜੀ ਕਣਕ ਪਈ ਸੀ ਉਹਨਾਂ ਨੇ ਹੇਠ ਉੱਤਾ ਕਰਕੇ ਵਿੱਚੋਂ ਕੋਈ ਰਲੀ, ਕੋਈ ਗਲੀ, ਜਿਹੜੀ ਬਚੀ ਪਈ ਸੀ ਉਹ ਤਾਂ ਕਿਸਾਨਾਂ ਨੂੰ ਚੁਕਾਤੀ ਵੀ ਅਸੀਂ ਤਾਂ ਦਲਾਲ ਆ, ਅਸੀਂ ਕਿਸਾਨ ਜਿਹੜੇ ਆੜ੍ਹਤੀਏ, ਅਸੀਂ ਤਾਂ ਤੁਹਾਡੀ ਕਣਕ ਵੇਚ ਕੇ ਸਾਨੂੰ ਤਾਂ ਦਲਾਲੀ ਮਿਲਣੀ ਹੈ, ਅਸੀਂ ਪੱਲਿਓਂ ਨਹੀਂ ਪਾਉਣੀ।
ਜੀ। ਠੀਕ ਹੈ। ਜੀ।
ਜਿਹੜਾ ਪ੍ਰਸ਼ਾਸਨ ਸੀ, ਅਫੀਸਰ ਸੀ, ਉਹਨਾਂ ਨੇ ਵੇਖਿਆ ਸੀਗਾ ਵੀ ਇਹ ਮੰਡੀ ਬੋਰਡ ਦੇ ਸਾਡੇ ਵੱਸ ਨਹੀਂ ਜੀ ਕੁਛ, ਪਾਣੀ ਭਰਿਆ ਪਿਆ। ਤੇ ਜਿਹੜੇ ਅਧਿਕਾਰੀ ਸੀ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਹਮੇਸ਼ਾ ਹੀ ਹੁੰਦਾ, ਅੱਜ ਵੀ ਜੇ ਅਸੀਂ ਬੇਮੌਸਮੀ ਬਾਰਿਸ਼ ਦੀ ਗੱਲ ਕਰਦੇ ਹਾਂ ਨਾ, ਸਾਡੇ ਪਿੰਡ ਟਾਹਲੀ ਵਾਲਾ ਬੋਦਲਾ, ਸਿੰਘਪੁਰਾ, ਢਿੰਗਾ ਵਾਲੀ, ਸਾਬੂਆਣਾ, ਦਲਬੀਰ ਖੇੜਾ, ਕਈ ਪਿੰਡ ਇਸ ਤਰ੍ਹਾਂ ਜਿੱਥੇ ਪਾਣੀ ਬਹੁਤ ਓਵਰਫਲੋ ਹੋ ਗਿਆ ਤੇ ਉਹ ਡੁੱਬਦੇ ਆ।
ਜੀ।
ਪ੍ਰਸ਼ਾਸਨ ਇਹ ਹੈ, ਪ੍ਰਸ਼ਾਸਨ ਇੱਕ ਨਿਗਾਹ ਹੁੰਦੀ ਹੈ ਵੀ ਅਸੀਂ ਸੀਜ਼ਨ ਆਉਣ ਤੋਂ ਪਹਿਲਾਂ ਅਸੀਂ ਇਹਨੂੰ ਸਫਾਈ ਕਰੀਏ, ਧਨ ਪ੍ਰਬੰਧ ਕਰੀਏ। ਉਹ ਹਾਲ ਸਾਡੀ ਕਣਕ ਦਾ ਹੋਇਆ।
ਠੀਕ ਹੈ।
ਕਿਸਾਨ ਕਣਕ ਦੇ ਵਿੱਚ ਕਿਸਾਨ ਤਾਂ ਲੁੱਟੇ ਪੁੱਟੇ ਗਏ ਤੇ ਸਾਥੋਂ ਇਨਕੁਆਰੀਆਂ ਕੀ ਮੰਗਦੇ ਆ? ਅੱਜ ਤੱਕ ਨਾ ਬਣਦੀ ਕਾਰਵਾਈ।
ਨਹੀਂ, ਉਹ ਤਾਂ ਉਹ ਤਾਂ ਉਹ ਤਾਂ ਜਦੋਂ ਮ- ਮੰਨ ਲਓ ਫਾਜ਼ਿਲਕਾ ਜਦੋਂ ਪਾਣੀ ਆਇਆ, ਤੁਸੀਂ ਉਹਦੀ ਕੋਈ ਕੰਪਲੇਂਟ ਕੀਤੀ ਸੀ ਜਾਂ?
ਬੜੀ ਕੰਪਲੇਂਟਾਂ ਕੀਤੀਆਂ ਅਸੀਂ, ਡਾਇਰੈਕਟ ਡੀਸੀ ਨੂੰ ਮਿਲਿਆ, ਪ੍ਰਸ਼ਾਸਨ ਨੂੰ ਮਿਲਿਆ, ਮੰਡੀ ਬੋਰਡ ਦੇ ਅਧਿਕਾਰੀਆਂ ਨੂੰ ਮਿਲੇ ਆ।
ਅੱਛਾ ਜੀ।
ਪਰ ਇਹ ਹੈ ਵੀ ਕਿਸਾਨ ਤੇ ਸਕਦੇ ਵੀ ਕਿਸਾਨ ਸਿਰਫ ਧਰਨਾ ਲਾ ਸਕਦਾ ਹੈ, ਟ੍ਰੈਫਿਕ ਦੇ ਵਿੱਚ ਵਿਘਨ ਪਾ ਸਕਦਾ ਹੈ, ਬਦਅਮਨੀ ਪੈਦਾ ਕਰ ਸਕਦਾ, ਪਰ ਉਹਦੀਆਂ ਭਾਵਨਾ ਨੂੰ ਨਹੀਂ ਸਮਝਦੇ। ਆਹ ਮੰਡੀ ਬਣੀ ਆ ਸਬਜ਼ੀ ਮੰਡੀ, ਤੁਸੀਂ ਇਹ ਤੇ ਜਾ ਕੇ ਵੇਖੋ।
ਨਹੀਂ ਸਰ, ਮੈਂ ਮੈਂ ਹਾਂਜੀ।
ਇੱਕ ਮਿੰਟ ਪਲੀਜ਼ ਸੁਣੋ ਗੱਲ। ਮੰਡੀ ਜਾ ਕੇ ਵੇਖ ਲਓ, ਸਬਜ਼ੀ ਮੰਡੀ ਦੇ ਵਿੱਚ ਬਾਰਿਸ਼ ਹੋਈਆਂ, ਬਾਰਿਸ਼ ਦੇ ਵਿੱਚ ਜਿਹੜੇ ਕਿਸਾਨ ਪੈਦਾ ਕਰਨ ਵਾਲੇ ਸੀ ਉਹ ਬਾਹਰ ਤੇ ਜਿਹੜੇ ਆੜ੍ਹਤੀ ਸੀ ਉਹ ਸ਼ੈੱਡ ਦੇ ਥੱਲੇ ਸੀ। ਇਹ ਜਿਹੜਾ ਮੰਡੀ ਬੋਰਡ ਦਾ ਡੀਐਮਓ ਇੱਥੇ ਬੈਠਾ ਹੈ, ਸੈਕਟਰੀ ਇੱਥੇ ਬੈਠਾ ਹੈ, ਚੇਅਰਮੈਨ ਦੇ ਨੱਕ ਦੇ ਥੱਲੇ ਸਭ ਕੁਝ ਹੋਈ ਜਾਂਦਾ। ਕਿਹਦੀ ਮਿਲੀ ਭੁਗਤ ਨਾਲ ਹੋਈ ਜਾਂਦਾ?
ਠੀਕ ਹੈ।
ਬਾਰਾਂ ਵਜੇ ਦਾ ਟਾਈਮ ਸੀ, ਲੈਟਰ ਕੱਢਿਆ ਇਹਨਾਂ ਨੇ, ਰਜਿਸਟਰ ਲੈਟਰ ਕੱਢਿਆ ਮੈਨੂੰ ਤੇ ਪ੍ਰਧਾਨ ਜੀ ਨੂੰ ਵੀ ਤੁਸੀਂ ਆ ਕੇ ਬਾਰਾਂ ਵਜੇ ਇਸ ਜਿਹੜੀ ਕੰਪਲੇਂਟ ਕੀਤੀ ਹੈ, ਇਸ ਇਨਕੁਆਰੀ ਦੇ ਵਿੱਚ ਸ਼ਾਮਲ ਹੋ।
ਠੀਕ ਹੈ ਜੀ। ਹਾਂਜੀ।
ਤੇ ਅਸੀਂ ਆਪਦੇ ਸਾਰੇ ਰੁਝੇਵੇਂ ਛੱਡ ਕੇ, ਝੋਨਾ ਲੱਗੀ ਜਾਂਦਾ ਸੀ ਸਾਡੇ ਕਿਸਾਨਾਂ ਦੇ ਵਿੱਚ, ਅਸੀਂ ਉੱਧਰ ਜਾਣਾ ਸੀਗਾ, ਉੱਧਰੋਂ ਸਾਰੇ ਕੈਂਸਲ ਕਰਕੇ ਅਸੀਂ ਆਏ।
ਠੀਕ ਹੈ ਜੀ।
ਪਰ ਦੁੱਖ ਇਹ ਪੜਿਆ ਵੀ ਆ ਜਿੰਦਰਾ ਲੱਗਿਆ ਪਿਆ।
ਠੀਕ ਹੈ ਜੀ। ਤੇ ਕੋਈ ਤੁਸੀਂ ਇੱਥੇ ਮੁਲਾਜ਼ਮਾਂ ਨਾਲ ਗੱਲ ਕੀਤੀ ਹੈ ਜਾਂ ਕੋਈ ਉਹਨਾਂ ਨਾਲ ਰਾਬਤਾ ਕਾਇਮ ਕਰਨ ਦੀ ਡੀਐਮ ਸਾਹਿਬ ਨਾਲ ਕੋਈ ਫੋਨ ਫੋਨ ਕੀਤਾ ਤੁਸੀਂ ਵੀ ਆਉਣਗੇ?
ਨਹੀਂ, ਅਸੀਂ ਕਿਸੇ ਅਸੀਂ ਅਸੀਂ ਤਾਂ ਇੱਥੇ ਦਫ਼ਤਰ ਚ ਆਉਂਦੇ ਹਾਂ, ਸਾਨੂੰ ਕੌਣ ਪੁੱਛਦਾ? ਸਾਨੂੰ ਅਸੀਂ ਕਿਹਨੂੰ ਪੁੱਛੀਏ?
ਠੀਕ ਹੈ ਜੀ।
ਜੇ ਤਾਂ ਇਹਨਾਂ ਦਾ ਕੋਈ ਨੁਮਾਇੰਦਾ ਬਿਠਾਇਆ ਹੁੰਦਾ ਸੈਕਟਰੀ ਸਾਹਿਬ, ਸੁਪਰਡੈਂਟ ਡੀਐਮਓ ਸਾਹਿਬ ਦਾ, ਵੀ ਜੇ ਮੈਂ ਬਾਰਾਂ ਵਜੇ ਦਾ ਟਾਈਮ ਦਿੱਤਾ, ਦਫ਼ਤਰ ਖੁੱਲ੍ਹਾ ਹੁੰਦਾ ਵੀ ਉਹਨਾਂ ਨੂੰ ਬਿਠਾਓ, ਮੈਂ ਕਿਸੇ ਮੀਟਿੰਗ 'ਚ ਆ ਜਾਂ ਕਿਤੇ ਪਾਸੇ ਆ ਤੇ ਮੈਂ ਆ ਜਾਊਂਗਾ।
ਹਾਂਜੀ।
ਪਰ ਉਹ ਤਾਂ ਜਿੰਦਰਾ ਹੀ ਐਂ ਲਾ ਫਿਰ ਵੀ ਕੋਈ ਵਿੱਚ ਦਫ਼ਤਰ 'ਚ ਨਹੀਂ ਵੜੇ।
ਠੀਕ ਹੈ ਜੀ। ਜੀ, ਚਲੋ, ਹੁਣ ਕੀ ਤੁਸੀਂ ਤੁਹਾਡੀ ਡਿਮਾਂਡ ਕੀ ਹੈਗੀ ਹੈ? ਹੁਣ ਕ- ਤੁਹਾਨੂੰ ਦੁਬਾਰਾ ਬੁਲਾਇਆ ਗਿਆ ਹੈ, ਕਿਤੇ ਬਾਹਰ ਗਏ ਹੋਏ ਨੇ, ਇਸ ਬਾਰੇ ਕੋਈ ਸੂਚਨਾ ਹੈਗੀ ਹੈ?
ਕੋਈ ਸਾਨੂੰ ਸੂਚਨਾ ਨਹੀਂ, ਕੋਈ ਸੂਚਨਾ ਨਹੀਂ। ਅੱਜ ਤਾਂ ਸਗੋਂ ਮੇਰਾ ਗੋਡਾ ਚੇਂਜ ਕੀਤਾ, ਮੈਂ ਨੀ ਰਿਪਲੇਸਮੈਂਟ ਕਰਾਇਆ। ਮੈਂ ਤਾਂ ਔਖਾ ਹੋ ਕੇ ਅੱਜ ਖੁੰਡੀ ਫੜ ਕੇ ਬੱਚਿਆਂ ਨੂੰ ਨਾਲ ਲੈ ਕੇ ਆਇਆ ਵੀ ਮੈਂ ਇਸ ਇਨਕੁਆਰੀ ਦੇ ਵਿੱਚ ਸ਼ਾਮਲ ਹੋਵਾਂ ਤਾਂ ਕਿ ਸਰਕਾਰ ਨੂੰ ਪਤਾ ਲੱਗੇ ਵੀ ਇਸ ਮੰਡੀ ਦੇ ਵਿੱਚ ਕਿੰਨਾ ਨੁਕਸਾਨ ਹੋਇਆ।
ਠੀਕ ਹੈ।
ਮੰਡੀ ਸੁਪਰਵਾਈਜ਼ਰ, ਮੰਡੀ ਦੇ ਅਫੀਸਰ ਜਿਹੜੇ ਕਰਪਸ਼ਨ ਦੇ ਅੱਡੇ ਬਣੇ ਆ। ਜਦੋਂ ਇੱਥੇ ਕਣਕ ਪਈ ਸੀ, ਕਣਕ ਦੇ ਉੱਤੇ ਚਾਰ ਚਾਰ ਉਂਗਲਾਂ, ਪੰਜ ਪੰਜ ਉਂਗਲਾਂ ਜੇ ਕਰੇਟ ਲਾਏ ਹੁੰਦੇ, ਤਰਪਾਲ ਉੱਤੇ ਲਾਏ ਹੁੰਦੇ ਤੇ ਇੰਨੀ ਕਣਕ ਦਾ ਨੁਕਸਾਨ ਨਹੀਂ ਹੁੰਦਾ ਸੀ।
ਨਹੀਂ ਹੋਣਾ ਸੀਗਾ ਜੀ।
ਪਰ ਇੱਥੇ ਤਾਂ ਇਹ ਸੀਗਾ ਵੀ ਲਾਇਸੈਂਸ ਬਣਾਉਣੇ ਆ ਤੇ ਤੁਸੀਂ ਬਾਰੀ ਵੀ ਆਓ ਤੇ ਲਾਇਸੈਂਸ ਬਣਾ ਕੇ ਤੁਰੇ ਜਾਓ। ਕੋਈ ਇਹਨਾਂ ਨੇ ਵੇਖਿਆ ਨਹੀਂ ਵੀ ਉਹਨਾਂ ਕੋਲ ਤਰਪਾਲ ਹੈਗੇ, ਕਰੇਟ ਹੈਗੇ ਕਿ ਨਹੀਂ। ਜਿਹੜੇ ਛੇ ਛੇ ਇੰਚੀ ਜਿਹੜੇ ਬਾਰਿਸ਼ਾਂ ਦੇ ਵਿੱਚ ਗਈ, ਉਹ ਤਾਂ ਬਚ ਸਕਦੀ ਸੀ ਕਣਕ।
ਜੀ।
ਪਰ ਦੁੱਖ ਨਾਲ ਕਹਿਣਾ ਪੈਂਦਾ ਵੀ ਛੇ ਇੰਚੀ ਛੱਡ ਕੇ ਦੋ ਇੰਚ ਵੀ ਨਹੀਂ ਬਚੀ, ਖੁੱਲੇ ਅਸਮਾਨ 'ਚ ਭ- ਭਿੱਜੇ ਸਾਰੀ ਕਣਕ।
ਠੀਕ ਹੈ।
ABN न्यूज चैनल देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।